ਲੋਕ ਸਭਾ ਚੋਣਾਂ ਵਿੱਚ ਅਮਰੀ ਸਰ ਤੋਂ ਸ਼੍ਰੋਮਣੀ ਅਕਾਲੀ ਦੇ ਉਮੀਦਵਾਰ ਅਨਿਲ ਜੋਸ਼ੀ ਵੱਲੋਂ ਅੱਜ ਅੰਮ੍ਰਿਤਸਰ ਵਿਕਾਸ ਮੰਚ ਦੇ ਆਗੂਆਂ ਨਾਲ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦੱਸਿਆ ਕਿ ਉਹਨਾਂ ਦੀ ਸਰਕਾਰ ਵੇਲੇ ਉਹਨਾਂ ਵੱਲੋਂ ਬਤੌਰ ਕੈਬਨਿਟ ਮੰਤਰੀ ਰਹਿੰਦਿਆਂ ਹਲਕੇ ਦੀ ਨਿਹਾਰ ਬਦਲੀ ਅਤੇ 75 ਕਰੋੜ ਦੇ ਕਰੀਬ ਅੰਮ੍ਰਿਤਸਰ ਦੇ ਪੈਸੇ ਦੇ ਨਾਲ 60 ਏਕੜ ਜਗ੍ਹਾ ਖਰੀਦ ਕਈ ਪ੍ਰੋਜੈਕਟ ਸੁਰੱਖਿਅਤ ਕੀਤੇ ਪਰ ਬਾਅਦ ਵਿੱਚ ਆਈਆਂ ਸਰਕਾਰਾਂ ਦੇ ਨੁਮਾਇਦਿਆਂ ਵੱਲੋਂ ਸਭ ਟੈਨਸ ਸਿੱਟਾ ਗਿਆ ਅਤੇ ਜਿਵੇਂ ਵੱਡੇ ਪ੍ਰੋਜੈਕਟ ਸ਼ੁਰੂ ਹੋਣ ਤੋਂ ਬਾਅਦ ਇਹਨਾਂ ਪ੍ਰੋਜੈਕਟਾਂ ਤੇ ਕਈ ਹੋਰ ਪ੍ਰੋਜੈਕਟ ਸ਼ੁਰੂ ਕਰਵਾਏ ਗਏ ਹਨ ਚੋਣਾਂ ਦੇ ਮੌਕੇ ਵਿਰੋਧੀ ਤੇਰੇ ਵੱਲੋਂ ਹੁਣ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਉਹਨਾਂ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਜਦੋਂ ਇਹ ਆਪਣਾ ਸਿੱਖਿਆ ਪਲੱਸ ਅੰਮਰਸਰ ਵਿਕਾਸ ਮੰਚ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਮੈਨੂੰ ਇੱਥੇ ਬੁਲਾਇਆ ਸੀ ਸ਼ਾਇਦ ਇਸੇ ਕਰਕੇ ਕਿ ਕੋਈ ਜਿਹੜਾ ਸੱਤ ਉਹ ਵੇਲੇ ਦੇ ਨਾਲ ਨਹੀਂ ਪਤਾ ਹੋਣ ਗਿਆ ਮੈਂ ਦੱਸਾਂ ਤੇ ਮੈਂ ਤੇ ਸਿਰਫ ਬਾਕੀ ਤੇ ਸਾਰੀਆਂ ਗੱਲਾਂ ਇਹਨਾਂ ਨੇ ਕੀਤੀਆਂ ਮੈਂ ਸਿਰਫ ਇੰਨੀ ਗੱਲ ਕੀਤੀ ਆ ਵੀ ਇਹ ਕਿਸ ਤਰ੍ਹਾਂ ਬਚਿਆ ਇਹ ਪ੍ਰੋਜੈਕਟ ਕਿਉਂਕਿ ਬਾਕੀਆਂ ਦੀ ਤੇ ਡਿਮਾਂਡ ਸੀ ਸਿੱਖਿਆ ਦੀ ਵੀ ਡਿਮਾਂਡ ਸੀ ਇਹ 20 ਦਿਨ ਤੋਂ ਲੈਫਟ ਹੋਣ ਵਾਲਾ ਸੀ ਇਹ ਪ੍ਰੋਜੈਕਟ ਤੇ ਇਹਨਾਂ ਨੇ ਵੀ ਆਪਣਾ ਸੰਪਰਕ ਕੀਤਾ ਅੰਮ੍ਰਿਤਸਰ ਵਿਕਾਸ ਮੰਚ ਨੇ ਮੈਂ ਉਹਦੇ ਤੇ ਸਟੈਂਡ ਲਿਆ ਪੈਸਾ ਆਪਣੇ ਡਿਪਾਰਟਮੈਂਟ ਤੋਂ 25 ਕਰੋੜ ਇੰਪਰੂਵਮੈਂਟ ਫੰਡਸ ਤੇ 50 ਕਰੋੜ ਹੈ ਤੋਂ ਆਪਣਾ ਏਡੀਏ ਚੋਂ ਜਿਹੜਾ ਅੰਮ੍ਰਿਤਸਰ ਦਾ ਪੈਸਾ ਸੀ ਉਹ ਦੇ ਕੇ ਤੇ ਮੈਂ ਇਹ ਜਗਾ ਜਿਹੜੀ ਆ 60 ਏਕੜ ਲੈ ਕੇ ਦਿੱਤੀ ਤੇ ਇਹ ਪ੍ਰੋਜੈਕਟ ਬਚ ਪਾਇਆ ਬਾਕੀ ਤੇ ਪ੍ਰੋਜੈਕਟ ਜਿਹੜਾ ਵਾ ਉਹਦਾ ਬਾਅਦ ਦੇ ਵਿੱਚ ਜੋ ਮਕਸਦ ਸੀ ਉਹ ਨਹੀਂ ਪੂਰਾ ਆ ਉਹ ਵੱਖਰੀ ਗੱਲ ਹੈ ਉਹਦੇ ਵਾਸਤੇ ਐਫਰਟ ਕਰਨਾ ਬਾਕੀ ਹੈ ਜੇ ਲੋਕੀ ਜ਼ਿੰਮੇਵਾਰੀ ਦਿੰਦੇ ਆ ਤੇ ਇਹਦਾ ਜਿਹੜਾ ਸੈਂਟਰ ਆਫ ਐਕਸਲੈਂਸ ਐਨ ਐਗਰੀਕਲਚਰ ਐਂਟਰਪ੍ਰੀਨਿਓਰਸ਼ਿਪ ਜਿਹੜਾ ਬੰਨਾਸੀ ਮਤਲਬ ਨਵੀਂ ਟੈਕਨੀਕ ਦੇ ਨਾਲ ਫਸਲਾਂ ਆਮਦਨ ਵਧਾਉਣ ਵਾਸਤੇ ਕਿਸ ਤਰ੍ਹਾਂ ਫਸਲਾਂ ਡਿਵਰਸੀਫਿਕੇਸ਼ਨ ਪ੍ਰੋਸੈਸਿੰਗ ਰਿਸਰਚ ਹੁੰਦੀ ਹੈ ਮਾਰਕੀਟਿੰਗ ਮਾਰਕੀਟਿੰਗ ਇਹ ਸਾਰੀ ਰਿਸਰਚ ਸਾਰੇ ਹੀ ਉਹ ਪ੍ਰੋਸੈਸ ਜਿਹੜਾ ਨਾ ਇਹ ਚੀਜ਼ ਬਣਾਉਣੀ ਆਪਣਾ ਐਗਰੀਕਲਚਰ ਤੋਂ ਆਪਣੀਆਂ ਸਬਜ਼ੀਆਂ ਪੈਦਾ ਕਰਨੀਆਂ ਉਹਨਾਂ ਨੂੰ ਪ੍ਰੋਸੈਸ ਕਰਨਾ ਉਹਦੀ ਮਾਰਕੀਟਿੰਗ ਇਹ ਸਾਰਾ ਕੁਝ ਉਹਦੇ ਚ ਆ ਤੇ ਡਾਇਵਰਸੀਫਿਕੇਸ਼ਨ ਵਿੱਚ ਅਸੀਂ ਪਾਣੀ ਕਿਤਨਾ ਬਚਾ ਸਕਦੇ ਆ ਝੋਨੇ ਤੋਂ ਤੋਂ ਬਾਅਦ ਉਹਦੀ ਫਿਰ ਮਾਰਕੀਟਿੰਗ ਸਾਰਾ ਇਹ ਇਹ ਮਕਸਦ ਪੂਰਾ ਨਹੀਂ ਹੋਇਆ ਉੱਥੇ ਸੈਂਟਰ ਆਫ ਹੈਪੀਨੈਸ ਬਣਾਤਾ ਉਹਦੀ ਜਦ ਕੇ ਪੰਜਾਬ ਜਿਹੜਾ ਵਾ ਉਹ ਐਗਰੀਕਲਚਰ ਸਟੇਟ ਆ ਜੀ ਜਰੂਰਤ ਹੈ ਜਿਹੜੀ ਐਗਰੀਕਲਚਰ ਬੇਸਡ ਆਮ ਆ ਵਾਸਤੇ ਆ ਹਾਂ ਉਹ ਐਮਪੀ ਜੀ ਵੀ ਉਹ ਇਦਾਂ ਕਹਿ ਰਹੇ ਨੇ ਕਿ ਮੈਂ ਬਚਾਇਆ ਜੀ ਇਹਨੂੰ ਕੁੱਤੀਆ ਜਾਦੇ ਨਾ ਦੱਸੇ ਨਾ ਮੈਂ ਤਾਂ ਦੱਸਦਾ ਤੇ ਮੈਂ ਪੈਸੇ ਕਿੱਥੋਂ ਦਿੱਤੇ ਆ ਕਿਤਨਾ ਆਇਆ ਉਹ ਨਿਊਜ਼ ਉਦੋਂ ਦੀਆਂ ਮੈਂ ਕੋ ਹੁਣ ਥੋੜੀ ਲਵਾਈਆਂ ਉਹਦੋਂ ਦੀਆਂ ਨਿਊਜ਼ ਆ ਇਹ ਸਾਰੀਆਂ ਇਹ ਖਬਰਾਂ ਇਹ ਉਦੋਂ ਦੀਆਂ ਹੈ ਨਾ ਇਹ ਫੋਟੋਆਂ ਉਦੋਂ ਦੀਆਂ ਇਹ ਉਹਦਾ ਨਹੀਂ ਪੱਥਰ ਪੂਜਾ ਜਿੰਨਾ ਕਿ ਮੇਰੇ ਕੋਲ ਇਸ ਕਰਕੇ ਕਰਾਈ ਸੰਸਦਾਰ ਇਹ ਦੇਖੋ ਮੈਂ ਸਮਝ ਨਹੀਂ ਪਾ ਰਿਹਾ ਇਹ ਉਦੋਂ ਦੀਆਂ ਹਨਾ ਸੰਸਦਾਂ ਹੁਣ ਵਿਚਾਰੇ ਉਹਨਾਂ ਦੇ ਵਿੱਚ ਕ੍ਰੈਡਿਟ ਚ ਵੀ ਦੀ ਕੋਸ਼ਿਸ਼ ਚਾ ਪਰ ਮੰਦਾ ਤੇ ਬੈਠਾ ਜਿੰਦਾ ਜਾਗਦਾ ਨਾ ਸਾਹਮਣੇ ਤੇ ਹੁਣ ਗੱਲ ਆਵੇ ਝੂਠ ਤੋਂ ਚੱਲੇ ਜਦੋਂ ਬੰਦਾ ਕਿਤੇ ਪਰਾਂ ਹੋਰਾਂ ਚੱਲੇ ਆਹ ਲੋਕ ਜੋ ਇਸ ਲਈ ਆਈਐਮ ਦੇ ਖਲਾਤ ਬਣੇ ਹੋਏ ਆ ਕਿ ਸਟੇਟ ਗਵਰਨਮੈਂਟ ਨੇ ਕੀ ਰੋਲ ਲਗਾ ਕਿਉਂਕਿ ਸੈਂਟਰ ਗਵਰਨਮੈਂਟ ਕੋ ਪ੍ਰੋਜੈਕਟ ਲੈ ਜਾਂਦੀ ਹੈ ਲੇਕਿਨ 2014 2019 ਦੇ ਵਿੱਚ ਹਾਰ ਤੋਂ ਬਾਅਦ ਕੀ ਉਹਦੇ ਵਿੱਚ ਸਟੇਟ ਗਵਰਨਮੈਂਟ ਦਾ ਉਹੀ ਰੋਲ ਆ ਜਿਹੜਾ ਮੇਰਾ ਰਿਹਾ ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਤੇ ਬਿਲਡਿੰਗਾਂ ਮੰਦੀ ਪਈਆਂ ਉਹਦਾ ਜੇ ਮਕਸਦ ਨਹੀਂ ਪੂਰਾ ਹੋ ਰਿਹਾ ਉਹਦਾ ਸੈਂਟਰ ਜਿਹੜੀ ਸਰਕਾਰ ਆ ਉਹਨੂੰ ਵੀ ਉਹਦਾ ਸੰਗਿਆਨ ਲੈਣਾ ਚਾਹੀਦਾ ਜੋ ਕਨਸੈਪਟ ਵੇਖਿਆ ਤੇ ਕਰਤਾ ਸਰ ਕੋਈ ਮਕੈਨਿਕਲ ਸੀਲਿੰਗ ਕਰਦੀ ਰੋਟ ਰੋਡ ਡਰੈਨੇਜ ਕਲੈਕਸ਼ਨ ਕਰਦੀ ਪਾਈਨਾ ਕਰਦੀਆਂ ਐਨਟੀ ਵਾਟਰਪੂਲ ਲੁਕਿਆ ਦੇ ਨਾ ਚਿੱਟੀ ਕਮੀ ਗੰਦੀ ਨਹੀਂ ਦੇ ਹਰਦਾ ਮੈਂ ਬਣਾਤਾ ਉਹ ਹਲਕਾ ਬਾਗ ਮੁਗੀਚੇ ਦੂਰ ਬੈਠਣ ਦਾ ਕਿ ਕਾਰੇ ਲੱਤ ਨਹੀਂ ਲੱਗਦਾ ਜੇ ਤੁਸੀਂ ਗੜੀ ਪੜਕੇ ਹੁੰਦੇ ਨਾ ਗੱਲਾਂ ਉਹ ਪੜ ਤੁਸੀਂ ਆਪਣੇ ਹੱਕੇ ਦੇ ਵਿੱਚ ਜਿਹੜਾ ਨਾਲਾ ਬੰਦਾ ਉਸ ਨੂੰ ਖਬਰ ਕਰ ਦਿੰਦਾ ਤੇ ਉਹਦੇ ਨੂੰ ਕਿਉਂ ਨਹੀਂ ਖਬਰ ਹੋਇਆ ਜੀ ਉਹ ਪੁੱਛਣਾ ਜਾ ਕੇ ਤੁਸੀਂ ਤੁਹਾਡੇ ਮਨ ਤੇ ਹੋ ਸਕਦਾ ਸੀ ਤੋੜੇ ਜਿਹੜਾ ਨਹੀਂ ਕਰਦਾ ਦੇਖੋ ਗੱਲ ਕਿਹੜੀ ਦੁਨੀਆ ਦੇ ਕਿ ਚੰਦਰਮੇ ਤੇ ਬੰਦਾ ਜਾ ਸਕਦਾ ਕੰਮ ਧਕਤੀ ਤੇ ਕਿਹੜਾ ਨਹੀਂ ਹੋ ਸਕਦਾ ਮੈਨੂੰ ਅੱਜ ਤਾਂ ਕੋਈ ਪੇ politcal ਵੇਲੇ ਬੰਦੇ ਦੀ ਹਾਈ ਟੈਨਸ਼ਨ ਤਾਰਾਂ ਨਹੀਂ ਕਿਸੇ ਨੇ ਕਰਾਈਆਂ ਕਰਾਤੀਆਂ ਸੇਵਕ ਨੇ ਕਰਾਤੀਆਂ ਅਈਲਾ ਹੁਣ ਵੀ ਲੱਗਦੀ ਆ ਭਈਆਂ ਜੋਰ ਲੱਗਦੀ ਆ ਭਈਆਂ ਮੌਕਾ ਮੇਰੇ ਘਰ ਤੇ ਗੰਦਾ ਨਾਲ ਬਿਲਕੁਲ ਮੌਕਾ ਮਿਲੂਗਾ ਸਭ ਕੁਝ ਕਰਾਂਗੇ A ਤੋਂ Z ਇਹ ਸਮਾਰਟ ਸਿਟੀ ਆ ਕਿੱਥੇ ਗੰਦ ਨਹੀਂ ਗੋਹ ਦੀ ਕਿੱਥੇ ਲੋਕਾਂ ਦੀਆਂ ਬਿਮਾਰੀਆਂ ਦੀ ਕੋਈ ਜਗ੍ਹਾ ਨਹੀਂ ਸਮਾਰਟ ਸਿਟੀ ਸਾਰਾ ਕੁਝ ਹੋਣਾ ਲਾ ਹੋਇਆ ਕਿ ਜੋ ਅਸੀਂ ਬਣਾਇਆ ਸਾਰਾ ਬਰਬਾਦ ਕਰ ਦਿੱਤਾ ਪੁੱਛੋ ਕਿਹੜਾ ਕੰਮ ਹੋ ਕੋ ਦੱਸਦਾ ਤੁਹਾਨੂੰ ਕਿਹੜਾ ਕਿਹੜਾ ਆਈਟੀ ਸਿਟੀ ਬਣਾਵਾਂਗੇ ਇਹਨੂੰ ਅਨੁਤ ਪ੍ਰੈਡੀਕਟ ਟੂਰਿਜ਼ਮ ਲੈ ਕੇ ਆਵਾਂਗੇ ਹੋਰ ਸਟੋਰੀ ਲੈ ਕੇ ਆਵਾਂਗੇ ਸਮਾਰਟ ਸਿਟੀ ਆਰ ਸੇਵਕ ਨੇ ਡਿclare ਕਰਾਇਆ ਸਮਾਰਟ ਸਿਟੀ ਜ਼ਰੂਰ ਬਣ ਗਿਆ ਆਹ ਉਹ ਨਹੀਂ ਲਿਆਤੇ ਗਏ ਨਹੀਂ ਕੋਈ ਸ਼ੋਪ ਆਦਿ ਲੇਕਿਨ ਹਰਜਨ ਜੀ 11000 ਰੁਪਏ ਦੇ 1100 ਰੁਪਏ ਦਾ ਲੈਚਾ ਆ ਗਿਆ ਕਿ ਐਸਾ ਕਰ ਸਕਦੇ ਹਾਂ ਜੀ ਕੰਦੇ ਬਿੱਲ ਦੇ ਨਾਲੇ ਨਹੀਂ ਲੱਗੇ ਜਾ ਸਕਦੇ ਕੰਦੇ ਨਾਲੇ ਟਕੇ ਜਾ ਸਕਦੇ ਨਹੀਂ ਗੁਰਜੀਤ ਜੀ ਬਿੱਲ ਦੇ ਨਾਲ ਹਰ ਜਿੰਦਗੀ ਦੀ ਜਿੰਦਗੀ ਉਹ ਗੁਰਜੀਤ ਜੀ ਉਹ ਲਾਉਣ ਆਉਣ ਲੋਟਾਰੇ ਤੁਹਾਡੇ ਜਾਂ ਤੁਸੀਂ ਸਵਾਲ ਕਰਦੇ ਵੀ ਦੰਦਾਂ ਨਾਲ ਆ ਨਹੀਂ ਟਕਿਆ ਗਿਆ ਉਹ ਕਹਿੰਦਾ ਇਹ ਟਕੇ ਜਾ ਸਕਦੇ ਲੇਕਿਨ ਗੰਦ ਜਾਂ ਬਿੱਲ ਜਾਂ ਉਹ ਨਹੀਂ ਟਕੇ ਜਾ ਸਕਦਾ ਠੀਕ ਹੈ ਬਈ ਅੱਗੇ ਲੰਘੇ ਬੜੇ ਕੰਮ ਦਾ ਮੈਂ ਤੇ ਆਖਿਆ ਪਹਿਲੀ ਵਾਰੀ ਲੋਕਲ ਵਰਸਸ ਲੋਕਲ ਲਾਡਰੀ ਐਮਪੀਆ ਲਾਡਰੀ ਐਮਪੀ ਪਹਿਲੀ ਵਾਰੀ ਲਾਡਰੀ ਨੇ ਕਿ ਲਈ ਜਦੋਂ ਕੈਪਟਨ ਸਾਹਿਬ ਨੇ ਛੱਡੀ ਤੇ ਵੇਵ ਸੀ ਕੈਪਟਨ ਸਾਹਿਬ ਗੁਰਦਾਸ ਸਾਹਿਬ ਨੂੰ ਸੌਂ ਖਾਦੀ ਨਾਲ ਦੀ ਨਾਲ ਐਮਪੀ ਬਣ ਕੇ ਲਾਟੇ ਨਿਕਲਾਈ ਦੂਜੀ ਵਾਰੀ ਬਾਹਰੋਂ ਆ ਕੇ ਪੂਰੀ ਸਾਹਿਬ ਫਿਰ ਲਾਟੇ ਨਿਕਲਾਈ ਪਹਿਲੀ ਵਾਰੀ ਲੋਕਲ ਵਰਸਸ ਲੋਕਲ ਕਾਮ ਵਰਸਸ ਕਹਿੰਦਾ ਹੈ ਗਿਆ ਬਲਾ ਜ਼ੀਰੋ ਕੰਮ ਕਰਾਉਣਾ ਆਪਣਾ ਇੱਕ ਸਿੰਗਲ ਇੱਕ ਸਿੰਗਲ ਗਿਆ ਇਹ ਆਂਦੇ ਆ ਮੇਰੇ ਕੰਮ ਜੀ ਮੇਰੀ ਪ੍ਰੋਫਾਈਲ ਤੇ ਦੇਖ ਲੋ ਫੇਸਬੁੱਕ ਤੇ ਦੇਖ ਲੋ ਉਹ ਤਾਂ ਹਕੀਕਤ ਅਸੇ ਇਹ ਤਾਂ ਮੈਂ ਕੀਤਾ ਜਿਹੜੀ ਸੜਕ ਤੇ ਖਲੋਗੇ ਅਨਲ ਜੋਸ਼ੀ ਨੇ ਬਣਾਈ ਜਿਹੜੇ ਬਾਗ ਚ ਖਲੋਗੇ ਅਨਲ ਜੋਸ਼ੀ ਨੇ ਕੀਤਾ ਜਿੱਥੇ ਮਰਜੀ ਚੱਲ ਜਾਓਗੇ ਅਨਲ ਜੋਸ਼ੀ ਨੇ ਬਣਾਇਆ ਤਾਂ ਕੰਮ ਤੇ ਆਪ ਬੋਲੀ ਜਾਂਦਾ ਲੋਕ ਬੋਲੀ ਜਾਂਦੇ ਆ ਮੈਂ ਤਾਂ ਲੋੜ ਨਹੀਂ ਪੈਂਦੀ ਬੋਲਣ ਦੀ ਧੰਨਵਾਦ ਜਿਹਨਾਂ ਸਾਨੂੰ ਸਾਡਾ ਬਾੜੀ ਐ ਐਗਰੀਕਲਚਰ ਯੂਨੀਵਰਸਿਟੀ ਪਣੀ ਉਹਦੇ ਨਾਲ ਜਿਹੜਿਆ ਖੋਜ ਆ ਰਹੀਆ ਪੰਜਾਬ ਦੀ ਪੈਦਾਵਾਰ ਵਧੀ ਕਿਸਾਨਾਂ ਦੀ ਇਨਕਮ ਵਧੀ ਔਰ ਦੇਸ਼ ਨੂੰ ਚ ਖੁਸ਼ੀ ਆ ਰਹੀ ਹੈ ਜਿਹੜਾ ਦੇਸ਼ ਭੁੱਖਾ ਮਰਦਾ ਸੀ ਉਸ ਦੇਸ਼ ਵਿੱਚ ਆ ਨਾ ਇਨਾ ਰੌਣਕ ਲੱਗ ਪਿਆ ਇਨਾ ਜਗਾ ਹਨ ਹੋਇਆ ਲੇਕਿਨ ਅਗਰਾਲ ਇੱਕ ਸਮੱਸਿਆ ਹੋ ਗਈ ਕਿ ਨਾਲ ਕੇ ਸਾਡੇ ਕੋਲ ਕੋਈ ਮਾਰਕੀਟਿੰਗ ਦਾ ਪ੍ਰੋਸੈਸ ਨਹੀਂ ਨਾਲ ਇਹਦੀ ਪ੍ਰੋਸੈਸਿੰਗ ਦਾ ਵਾਸਤੇ ਵੀ ਸਾਡੇ ਕੋਲ ਸਹੀ ਟੂਲ ਤੋਂ ਐਸੇ ਯੋਜਨਾਵਾਂ ਰੱਖਿਆ ਹੋਇਆ ਅਮਰੀ ਸਰਵਿਸ ਜਿਹੜੀ ਕਿ ਆਈ ਅੱਜ ਸਥਾਪਨਾ ਕੀਤੀ ਗਈ ਉਹਦੇ ਬਾਅਦ ਸੰਘਰਸ਼ ਕੀਤਾ ਗਿਆ ਤਾਂ ਕਿ ਇੱਥੋਂ ਦਾ ਜਿਹੜਾ ਕਿਸਾਨ ਹੈ ਇੱਥੋਂ ਦਾ ਜਿਹੜਾ ਨੌਜਵਾਨ ਹੈ ਇੱਥੋਂ ਦੀ ਜਿਹੜੀ ਪ੍ਰੋਡਕਟ ਹੈ

ਉਹਦੇ ਵਾਸਤੇ ਸੈਂਟਰੀ ਦੀ ਜ਼ਮੀਨ ਨੂੰ ਜੀ ਲਿਆ ਬੜੀਆਂ ਮੁਸ਼ਕਲਾਂ ਆਉਂਆਂ ਫੁੱਲ ਹੋ ਜਣਿਆ ਨੂੰ ਅਨੁਗਿਆ ਪਤਾ ਸੀ ਪਤਾ ਐਕਸਪ੍ਰੈਸ ਵੇ ਦਾ ਐਕਸਪ੍ਰੈਸ ਵੇ ਜਿਹੜਾ ਕਿ ਜਲਦੀ ਤੋਂ ਸ਼ੁਰੂ ਮੇਰੇ ਕਹਿਣਾ ਮਤਲਬ ਸੀ ਕਿ ਐਕਸਪ੍ਰੈਸ ਵੇ ਵਾਸਤੇ ਸਟੇਜ ਤੇ ਜ਼ਮੀਨ ਲੈਣੀ ਹੁੰਦੀ ਤੇ ਐਕਸਪ੍ਰੈਸ ਵੇ ਕਦੀ ਇਥੇ ਐਸਟੈਬਲਿਸ਼ ਹੋਣਾ ਹੈ ਜਦ ਵਿੱਚ ਉਹ ਪ੍ਰੋਜੈਕਟਸ ਨੂੰ ਸੈਂਕਸ਼ਨ ਕਰ ਦਿੱਤੇ ਆ ਤੇ ਸਿਰਫ 30 30 50 50 ਕਰੋੜ ਦੀ ਜ਼ਮੀਨ ਲੈ ਲਈ ਖਾਤਰ ਉਹ 20 20 ਸਾਲਾਂ ਤੱਕ ਦੀ ਬਹੁਤ ਰੇਲ ਲੈਣੀ ਹੈ ਉਹਦੇ ਵਾਸਤੇ ਸਾਨੂੰ ਲੱਭੇ ਹੇਠਲੀ ਜ਼ਮੀਨ ਲੈਣੀ ਆ। ਯਾਦ ਆ ਸਰ ਹੋ ਗਿਆ ਤੇ ਉਹ ਜਿਹੜਾ ਹੈਗੇ ਉਹ ਸਾਰੇ ਆਪਣੇ ਮਾਝੇ ਵਾਸਤੇ ਬਹੁਤ ਹੀ ਇੰਟੀਗਰ ਰੈਵੋਲੂਸ਼ਨਰੀ ਪ੍ਰੋਜੈਕਟ ਆ। ਇਤੋਂ ਵੱਡੀ ਸਿੱਧੀ ਜਿਹੀ ਬੱਵੇਂ ਜਾਵੇ ਅਦਲੀ ਵਾਲਾ ਰੋੜੂ ਛੱਡ ਕੇ ਤੇ ਸਾਡੇ ਵਾਸਤੇ ਬੜੇ ਫਾਇਦੇ ਨੇ। ਵੀ ਜਦੋਂ ਮਿਸਨ ਜੇਤਰੀ ਨੇ ਆਈਏਮ ਤੇ ਐਮਜ਼ ਅੰਮ੍ਰਿਤਸਰ ਵਾਸਤੇ ਜਿਹੜੇ ਸੀ ਉਹ ਉਹਨਾਂ ਨੇ ਸੈਕਟਰ ਦਾ ਦਿੱਤੇ ਦਿੱਤੇ ਕਿਉਂਕਿ ਉਹ ਸਾਰੇ ਸਰਕਾਰ ਦੇ ਜਿਹੜੇ ਸਰਕਾਰ ਦਾ 他的行业是属于一个普的事情。